ਆਹ ਪੁਰਾਣੀ ਬਿਲਡਿੰਗ ਦੇ ਵਿੱਚ ਕੀ ਚੱਲ ਰਿਹਾ? ਲਫਾਫੇ ਫੜੇ ਹੱਥਾਂ ਵਿੱਚ, ਅਸੀਂ ਤਾਂ ਉਸੇ ਵੇਲੇ ਮਗਰ ਆ ਗਏ ਆ। ਪਹਿਲਾਂ ਬੰਦਾ ਲਫਾਫੇ ਲੈ ਕੇ ਅੰਦਰ ਫਿਰ ਰਿਹਾ ਸੀ, ਹੁਣ ਅਸੀਂ ਗੱਡੀ ਲਾਈ ਆ ਤਾਂ ਬੰਦਾ ਬਾਹਰ ਵੀ ਆ ਗਿਆ ਲਫਾਫਾ ਲੈ ਕੇ। ਵਿੱਚ ਕੀ ਚੱਲ ਰਿਹਾ ਇਸ ਬਿਲਡਿੰਗ ਦੇ, ਕਾਹਦੇ ਲਫਾਫੇ ਆ? ਅਸੀਂ ਇੱਧਰ ਉੱਧਰ ਪਤਾ ਕੀਤਾ ਵਾ ਤੇ ਕਹਿੰਦੇ ਬਿਲਡਿੰਗ ਬਹੁਤ ਪੁਰਾਣੀ ਆ ਔਰ ਨਹਿਰ ਦੇ ਕੰਢੇ ਆ ਔਰ ਗੱਡੀਆਂ ਹੋਰ ਵੀ ਇੱਥੇ ਲੱਗੀਆਂ ਸੀ, ਲੇਕਿਨ ਇਹ ਹੋ ਸਕਦਾ ਇਹਨਾਂ ਦੀਆਂ ਹੋਣ ਜਾਂ ਕੋਈ ਰਿਸ਼ਤੇਦਾਰੀ ਆਈ ਹੋਵੇ। ਲੇਕਿਨ ਆ ਜੋ ਅਸੀਂ ਇਮਾਰਤ ਦੀ ਗੱਲ ਕਰੀਏ, ਬਿਲਡਿੰਗ ਦੀ ਕਰੀਏ, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ। ਖਬਰ ਪੂਰੀ ਸੁਣੋ, ਸ਼ੇਅਰ ਜ਼ਰੂਰ ਕਰਿਓ। ਆ ਤੁਸੀਂ ਪੁਰਾਣੀ ਇਮਾਰਤ ਵੇਖ ਸਕਦੇ ਹੋ ਕਿ ਇਮਾਰਤ ਤੁਹਾਨੂੰ ਵਿਖਾ ਦਈਏ ਕਿ ਇਮਾਰਤ ਕਿਹੜੀ ਆ, ਉਹ ਨਹਿਰ ਦੇ ਉੱਤੇ ਆ। ਔਰ ਇੱਕ ਤਰਫ ਦੱਸ ਦਈਏ ਕਿ ਅੰਦਰ ਵਰ ਇੱਕ ਗੁਫਾ ਬਣੀ ਹੋਈ ਹੈ ਔਰ ਆਹ ਗੁਫਾ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਹੋ ਕੇ ਆਹ ਗੁਫਾ ਕਵਰ ਕੀਤੀ ਜਾਵੇ। ਆਹ ਗੁਫਾ ਬਣੀ ਹੈ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸੀਗਾ ਜੀ।
ਭਰਾ ਜੀ, ਕਿੱਥੋਂ ਕਿੱਥੋਂ ਲੋਕ ਆਉਂਦੇ ਇੱਥੇ?
ਸਾਰੇ ਲੋਕੀ ਗੁਰਦਾਸਪੁਰੋਂ, ਦੀਨਾਨਗਰੋਂ, ਜਸੂਰ, ਪਠਾਨਕੋਟ, ਸਿਆਲਪੁਰ, ਸਾਰੇ ਲੋਕੀ ਆਉਂਦੇ, ਲਾਗੇ ਛਾਗੇ ਪਿੰਡਾਂ ਦੇ ਕਾਫੀ ਲੋਕੀ, ਤਾਕੀ ਹੋ ਗਿਆ।
ਕਾਫੀ ਲੋਕ ਆਉਂਦੇ ਇੱਥੇ।
ਬਹੁਤ ਕਾਫੀ।
ਤੇ ਇਹ ਜੋ ਦੱਸਦੇ ਆ ਘਰਾਟ, ਇੱਥੇ ਬਿਜਲੀ ਦਾ ਕੋਈ ਕਨੈਕਸ਼ਨ ਨਹੀਂ, ਸਿਰਫ ਪਾਣੀ ਨਾਲ ਹੀ ਚੱਲਦੀ ਹੈ?
ਇਹ ਪਾਣੀ ਨਾਲ ਚੱਲਦੀ।
ਬਿਲਕੁਲ ਪਿਓਰ ਹੈ?
ਪਿਓਰ ਪਾਣੀ ਨਾਲ, ਪਿਓਰ ਆਟਾ, ਜਿੱਦਾਂ ਪੈਣਾ ਉਦਾਂ ਹੀ ਬਾਹਰ ਆਣਾ ਜੀ।
ਅੱਛਾ, ਜਿਵੇਂ ਇਹ ਪੈਣਾ, ਇਹਦੇ ਵਿੱਚ ਕੋਈ
ਕੋਈ ਮਿਲਾਵਟ ਨਹੀਂ, ਕੋਈ ਛਿਲਕਾ ਨੀ ਲੱਥਣਾ, ਕੋਈ ਮਿਲਾਵਟ ਲੈਂਦਾ।
ਮਿਲਾਵਟ ਕਾਦੀ ਹੁੰਦੀ ਆ ਚੱਕੀਆਂ?
ਮਿਲਾਵਟ ਜੇ ਚੱਕੀ ਤੇ ਦੇਖੋ, ਉਹਨਾਂ ਨੇ ਨਾ ਸਾਫ਼ ਕਰਨੀ ਦੀ ਗੱਲ ਆ ਤੇ ਪਾ ਦੇਣਾ ਉਹਨਾਂ ਨੇ, ਛਾਨਾ ਵੱਜ ਕੇ ਥੱਲੇ ਆਣਾ ਤੇ ਮਿੱਟੀ ਘੱਟਾ ਵਿੱਚ ਆ ਗਿਆ, ਸਭ ਕੁਝ ਵਿੱਚੇ ਆ ਜਾਣਾ।
ਅੱਛਾ।
ਇਹ ਚ ਕੁਛ ਨਹੀਂ, ਇਹ 'ਚ ਸਾਫ਼ ਕਰਕੇ ਪਾਣੀ ਹੈ, ਧੋ ਕੇ ਪਾਣੀ।
ਤੇ ਆ ਆ ਕਾਹਦਾ ਆਟਾ ਹੈ ਇਹਦਾ? ਮੱਕੀ ਦਾ?
ਇਹ ਮੱਕੀ ਦਾ ਆਟਾ ਹੈ।
ਤੇ ਜਿਹੜਾ ਉਹ ਸਾਹਮਣੇ ਘਰਾਟ ਹੈ, ਕਾਹਦਾ?
ਇਹ ਪੀਸ ਤੇ ਦੋਨਾਂ ਦੇ, ਜਿੰਨਾ ਮਰਜ਼ੀ ਪੀ ਲਓ।
ਅੱਛਾ, ਦੋਵੇਂ ਬੰਨੇ।
ਵਾਰੀ ਵਾਰੀ ਦੋਨੇ ਮਰਜ਼ੀ ਪੀ ਲਓ।
ਤੇ ਕਿੰਨੇ ਘਰਾਟ ਹੈ ਇੱਥੇ ਟੋਟਲ ਬਣੇ?
ਛੇ ਘਰਾਟ।
ਛੇ ਘਰਾਟ ਹੈ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਬਣਿਆ ਨੂੰ, ਕਿੰਨੇ ਸਮੇਂ?
ਅਠਾਰਾਂ ਸੌ ਉਣਹੱਤਰ ਦੇ।
ਅਠਾਰਾਂ ਸੌ ਉਣਹੱਤਰ ਦੇ ਆ।
ਹਾਂਜੀ।
ਤੇ ਜੇ ਇਹ ਸਰਕਾਰ ਨੇ ਬਣਾਉਣੇ ਹੋਣ ਤੇ ਚੱਲ ਪੈਣਗੇ?
ਇਹ ਸਰਕਾਰ ਚੱਲਦੇ ਪਏ ਆ।
ਨਹੀਂ, ਨਵੇਂ ਬਣਾਉਣੇ ਹੋਣ ਤਾਂ?
ਨਵੇਂ ਕਿੱਥੇ ਬਣਦੇ ਆ? ਨਵੇਂ ਕੋਈ ਡੈਮ ਦੇ ਦੁਆਰਾ ਬਣੇ ਜਾਂ ਨਹਿਰ ਦੇ ਵਿੱਚ ਫੇਰ ਹੀ ਬਣਨੇ।
ਨਹੀਂ।
ਇਹ ਅੰਗਰੇਜ਼ਾਂ ਟਾਈਮ ਬਣ ਗਏ, ਬਣ ਗਏ।
ਬਸ ਉਦੋਂ ਦਾ ਹੀ ਹੈ।
ਜਿਹੜੇ ਅੱਗੇ ਬਣੇ ਉਹ ਨਹੀਂ ਤਿਆਰ ਹੋਏ ਇਹਨਾਂ ਕੋਲ। ਸਿਆਣਪੁਰ ਬੰਦ ਪਿਆ।
ਅੱਛਾ, ਸਿਆਣਪੁਰ ਬੰਦ ਪਿਆ, ਹੋਰ ਵੀ ਕਈ ਬੰਦ ਨੇ।
ਨਾਨੂ ਨੰਗਲ ਬੰਦ ਆ, ਤਕਿਆਲ ਬੰਦ ਆ, ਧਾਰੀ ਵਾਲੀ ਵੀ ਬੰਦ ਹੋ ਗਿਆ ਹੁਣ।
ਅੱਛਾ, ਇਹਨਾਂ ਕੋ ਉਹ ਚਾਲੂ ਨਹੀਂ ਹੋਏ, ਇਹਨਾਂ ਨੇ ਕਿੱਥੋਂ ਬਣਾਉਣੇ ਆ?
ਨਵੇਂ ਕਿੱਥੋਂ ਬਣਾਉਣੇ ਆ?
ਇਹ ਇਹ ਬੜੀ ਵੱਡੀ ਗੱਲ ਹੈ ਕਿਉਂਕਿ ਸਰਕਾਰਾਂ ਨੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਸੀ ਤੇ ਅੰਗਰੇਜ਼ਾਂ ਦੇ ਵੇਲੇ ਦੀਆਂ।
ਹਾਂਜੀ ਹਾਂਜੀ ਅੰਗਰੇਜ਼ਾਂ।
ਤੇ ਲਗਭਗ ਤੁਸੀਂ ਇੱਕ ਦਿਨ ਦੀ ਕਿੰਨੀ ਕੁਆਂਟੀਟੀ ਮੰਨਦੇ ਹੋ ਕਿ ਕਿੰਨੇ ਲੋਕ ਆਉਂਦੇ ਆ ਇੱਥੇ?
ਇਹ ਇਹ ਦੇਖੋ, ਆਉਣ ਲੱਗਿਆ ਤੇ ਜੋ ਗੰਡਾ ਅੱਜ ਦੇਖੋ ਕੋਈ ਦਸ ਪੰਦਰਾਂ ਗੰਡਾ ਦੇ ਚਲੇ ਗਏ ਆ।
ਅੱਛਾ ਜੀ।
ਅੱਜ ਪੰਦਰਾਂ ਕੁ ਬੰਦੇ ਭੁਗਤ ਗਏ ਆ।
ਤੇ ਜੇ ਗਾਂ ਸਰਦੀਆਂ ਵਿੱਚ ਕਿੰਨੇ ਕੁ ਬੰਦੇ?
ਸਰਦੀਆਂ ਦੇ ਵਾਰ ਨਹੀਂ ਆਉਂਦੀ। ਸਰਦੀਆਂ ਦੇ ਅੱਜ ਖੜੋ, ਕੱਲ ਜਾਂ ਪਰਸੋਂ ਮਿਲਦਾ ਉਹਨਾਂ ਨੂੰ।
ਅੱਛਾ, ਅੱਗੇ ਦਿਨ ਪਾਉਣਾ ਪੈਂਦਾ ਹੈ।
ਦਿਨ ਪਾਉਣਾ ਪੈਂਦਾ।
ਤੇ ਇਹ ਜਿੰਨੇ ਵੀ ਤੁਸੀਂ ਲੰਬੇ ਸਮੇਂ ਤੇ ਇੱਥੇ ਲੱਗੇ ਹੋ, ਕਿੰਨੇ ਬੰਦੇ ਕੰਮ ਕਰਦੇ ਇੱਥੇ?
ਇਹ ਹੁਣ ਤੇ ਚਲੋ ਇੱਕ ਦੋ ਬੰਦੇ ਦਾ ਕੰਮ ਹੀ ਹੈਗਾ। ਪਹਿਲੇ ਜਦੋਂ ਸਟਾਰਟਿੰਗ ਤੇ ਅਸੀਂ ਸਨ ਅੱਸੀ 'ਚ ਲਾਏ ਨਾ, ਸਾਨੂੰ ਉੱਨੀ ਸੌ ਅੱਸੀ ਚ ਸਾਡੇ ਕੋਲ ਬਾਰਾਂ ਬੰਦੇ ਕੰਮ ਕਰਦੇ ਤੇ ਦਿਨ ਰਾਤ ਚੱਲਦੇ ਉਹ।
ਅੱਛਾ, ਦਿਨ ਰਾਤ ਚੱਲਦੇ ਸੀ ਇਹ।
ਦਿਨ ਰਾਤ ਚੱਲਦੇ ਉਹ।
ਤੇ ਅ, ਸਹੂਲਤ ਤਾਂ ਬਹੁਤ ਵਧੀਆ।
ਉਦੋਂ ਘੱਟੋ ਘੱਟ ਮੈਂ ਚਾਰ ਚਾਰ ਸੌ, ਪੰਜ ਪੰਜ ਸੌ ਨਗ ਕੱਢਦਾ ਰਿਹਾ।
ਅੱਛਾ, ਚਾਰ ਪੰਜ ਸੌ ਨਗ
ਰੋਜ਼ ਦਾ ਕੱਢਦਾ ਰਿਹਾ, ਦਿਨ ਰਾਤ ਚਲਾ ਕੇ।
ਤੇ ਹੁਣ ਜਦੋਂ ਇਹ ਚੱਕੀ ਦਾ ਆਟਾ ਲੈਣ ਵਾਸਤੇ ਲੋਕ ਆਉਂਦੇ ਆ, ਤੁਸੀਂ ਪਹਿਲਾਂ ਪੀਸ ਕੇ ਰੱਖਿਆ ਹੁੰਦਾ, ਮੁੱਲ ਵੀ ਦੇ ਦਿੰਦੇ ਹੋ?
ਹਾਂਜੀ ਹਾਂਜੀ।
ਹਾਂਜੀ
ਜਿਵੇਂ ਆਪਣਾ ਜਵਾਰ ਤੁਸੀਂ ਮੁੱਲ ਲਈ ਹੋਈ ਆ ਮੱਕੀ, ਉਹਦਾ ਜ- ਕੱਢਿਆ ਹੋਇਆ ਆਟਾ।
ਹਾਂਜੀ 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 ਜ਼ਿਆਦਾ ਤਾਂ ਸਾਡੇ ਕੋਲ ਮੱਕੀ ਦਾ ਆਟਾ ਲੋਕੀ ਮੁੱਲ ਹੀ ਕਰਦੇ ਆ, ਕਿਉਂਕਿ ਮੱਕੀ ਹਰ ਬੰਦੇ ਕੋਲ।
ਇਹ ਇਹ ਸਟੇਸ਼ਨ ਕਿਹੜਾ ਪੈਂਦਾ ਹੈ, ਅੱਡਾ ਕਿਹੜਾ ਪੈਂਦਾ ਹੈ?
ਸਰਨਾ।
ਸਰਨਾ ਪੈਂਦਾ ਹੈ।
ਸਰਨਾ ਲੈ।
ਤੇ ਇਹਨੂੰ ਕੀ ਨਾਂ ਨਾਲ ਜਾਣਿਆ ਜਾਂਦਾ? ਘਰਾਟ ਕਹਿੰਦੇ ਆ ਕੀ ਕਹਿੰਦੇ?
ਸਰਨਾ ਘਰਾਟ, ਸਰਨਾ ਘਰਾਟ ਕੇ ਨੂੰ ਕਹਿ ਦਿਓ।
ਸਰਨਾ ਘਰਾਟ ਕਹਿੰਦੇ ਆ। ਤੇ ਜਦੋਂ ਮਰਜ਼ੀ ਕਿਸੇ ਨੇ ਆਟਾ ਲੈਣਾ ਹੋਵੇ ਤਾਂ ਸਰਨਾ ਘਰਾਟ ਤੇ। ਔਰ ਇੱਥੇ ਭਰਾ ਵੀ ਆਏ ਨੇ, ਇਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਾਰੇ ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਬੇਸਿਕਲ ਗੁਰਦਾਸਪੁਰ ਤੋਂ ਭਾਜੀ, ਔਰ ਮੋਸਟਲੀ ਮੈਂ ਮੇਰੇ ਰਿਲੇਟਿਵ ਆ ਪਠਾਨਕੋਟ, ਤੇ ਮੈਨੂੰ ਕਿਸੇ ਨੇ ਤੁਹਾਡੇ ਵਰਗੇ ਸੱਜਣ ਨੇ ਦੱਸਿਆ ਸੀਗਾ ਕਿ ਇੱਥੇ ਬਹੁਤ ਵਧੀਆ ਆਟਾ ਜਿਹੜਾ ਘਰਾਟ ਤੇ ਪੀਸਿਆ ਜਾਂਦਾ, ਔਰ ਡਾਕਟਰਾਂ ਦੀ ਭਾਸ਼ਾ ਦੇ ਵਿੱਚ ਚੱਲੀਏ ਤੇ ਕਹਿੰਦੇ ਵੀ ਇਹ ਜਿਹੜਾ ਜਿਹੜਾ ਠੰਡਾ ਜਿਹੜਾ ਆਟਾ ਜਿਹੜਾ ਘਰਾਟ ਦਾ ਹੁੰਦਾ ਵਾ, ਉਹ ਇਹ ਤੁਹਾਡੇ ਪੇਟ 'ਚ ਗੈਸ ਵਗੈਰਾ ਕੁਝ ਨਹੀਂ ਬਣਨ ਦਿੰਦਾ, ਔਰ ਇਹਦਾ ਜਿਹੜਾ ਰੋਟੀ ਦਾ ਟੇਸਟ ਬਹੁਤ ਵਧੀਆ।
ਭਰਾ ਜੀ, ਕਿੱਥੋਂ ਆਏ ਹੋ?
ਚਲੋ ਮੈਂ
ਅੱਛਾ, ਗੈਸ ਨਹੀਂ ਬਣਦੀ ਜਿਹੜਾ ਇਹ ਆਟਾ ਖਾਂਦਾ।
ਹਾਂਜੀ, ਔਰ ਮੈਂ ਦੋ ਕੁ ਵਾਰੀ ਜਾਂ ਚਾਰ ਵਾਰੀ ਇਹਨੂੰ ਮੈਂ ਯੂਜ਼ ਕੀਤਾ ਕਿ ਸੱਜਣ ਮਿੱਤਰ ਨੇ ਦੱਸਿਆ, ਔਰ ਮੈਨੂੰ ਇਹਦਾ ਰੇ- ਇਹਦਾ ਟੇਸਟ ਔਰ ਮੈਂ ਕਹਿੰਦਾ ਵੀ ਇੰਨਾ ਵਧੀਆ ਲੱਗਾ ਕਿ ਮੈਂ ਜਦੋਂ ਵੀ ਇੱਧਰ ਨੂੰ ਆਵਾਂ, ਚਾਹੇ ਮਹੀਨੇ 'ਚ ਇੱਕ ਚੱਕਰ ਲੱਗੇ, ਦੋ ਲੱਗੇ, ਆਪਾਂ ਕੁਛ ਨਾ ਕੁਛ ਇਹਦੇ ਕੋਲ ਆਟਾ ਮੱਕੀ ਦਾ ਜਾਂ ਕਣਕ ਦਾ ਆਟਾ ਲੈ ਕੇ ਜਾਈਦਾ। ਅਸੀਂ ਇਹ ਨਹੀਂ ਹੈ ਵੀ ਪਿੱਛੋਂ ਅਹ, ਉਹ ਗੁਰਦਾਸਪੁਰ ਤੋਂ ਕਣਕ ਲੈ ਕੇ ਗੰਢ ਲੈ ਕੇ ਇੱਥੇ ਪਿਸਾਉਂਦੇ ਨਹੀਂ, ਇਹਨਾਂ ਕੋਲ ਪੀਸਿਆ ਪਸਾਇਆ ਵੀ ਆਟਾ ਮਿਲ ਜਾਂਦਾ, ਜੇ ਕੋਈ ਮੁੱਲ ਵੀ ਮਿਲ ਜਾਂਦਾ।
ਅੱਛਾ, ਮੁੱਲ ਵੀ ਮਿਲ ਜਾਂਦਾ ਏ।
ਜੇ ਕੋਈ ਭੈਣ ਭਰਾ ਨੇ ਆਟਾ ਪੀਸਿਆ ਮੱਕੀ ਦਾ ਲੈ ਜਾਣਾ ਹੋਏ, ਕਣਕ ਦਾ ਲੈ ਜਾਣਾ, ਉਧਰ ਲੈ ਜਾ ਸਕਦਾ, ਸਟਾਕ ਜਮ੍ਹਾਂ ਕੀਤਾ ਹੁੰਦਾ।
ਸਟਾਕ ਜਮਾ ਕੀਤਾ ਹੁੰਦਾ, ਸਟਾਕ ਹੈ ਨਾ।
ਆਹ ਆਟਾ ਵੀ ਹੈਗਾ ਜੀ।
ਅੱਛਾ, ਸ਼ੂਗਰ ਫ੍ਰੀ ਹੈ, ਗੱਲ ਕੀ ਸ਼ੂਗਰ ਵੀ ਨਹੀਂ ਹੁੰਦੀ ਇਹਦੇ ਨਾਲ?
ਹਾਂਜੀ, ਉਹ ਆਹ ਸ਼ੂਗਰ ਫ੍ਰੀ ਆਟਾ ਵੱਖਰਾ ਬਣਾਉਂਦੇ ਆ। ਇਹ 'ਚ ਅੱਠ ਚੀਜ਼ਾਂ ਪੈਂਦੀਆਂ।
ਕੀ ਕੀ ਪੈਂਦਾ?
ਉਹ 'ਚ ਪੈਂਦੀ ਮੱਕੀ, ਗਹੂੰ, ਬਾਜਰਾ, ਜੌਂ, ਰਾਗੀ, ਸੋਇਆਬੀਨ, ਕਾਲੇ ਚਨੇ ਤੇ ਹਰੀ ਮੂੰਗੀ।
ਅੱਛਾ, ਇਸ ਤਰ੍ਹਾਂ ਦੀ ਕੁਆਲਿਟੀ ਵਾਲਾ ਆਟਾ ਵੀ ਜਿਹੜਾ ਮਿਲਦਾ ਹੈ।
ਆਹ ਵਧੀਆ ਆਟਾ। ਹਾਂਜੀ
ਔਰ ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਠੰਡਾ ਹੁੰਦਾ, ਇਸ ਦੇ ਨਾਲ ਪੇਟ ਨੂੰ ਗੈਸ ਨਹੀਂ ਬਣਦੀ, ਇਦਾਂ ਕੁਛ ਹੈ?
ਹਾਂਜੀ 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 ਵਧੀਆ। ਦੇਖੋ, ਇਹ ਆਟਾ, ਇਹ 'ਚ ਕੋਈ ਉਹ ਜਿਹੀ ਕੋਈ ਚੱਕਰ ਨਹੀਂ ਹੈਗਾ, ਨਾ ਕੋਈ ਉਹ 'ਚ ਬਿਜਲੀ ਦਾ ਚੱਕਰ ਹੈ, ਨਾ ਗੱਲਾਂ ਬਾਤ। ਠੰਡੇ ਪਾਣੀ ਨਾਲ ਨਾ ਬਰੀਜਾਂ ਦੀ ਮਰਜ਼ੀ ਪਿਆ ਲਓ, ਆਪਣਾ ਗੋਲ ਪਿਆਣਾ ਗੋਲ ਪਿਆ ਲਓ, ਬਰੀਕ ਪਿਆਣਾ ਬਰੀਕ ਪਿਆ ਲਓ।
ਤੇ ਇਹਦੀ ਪਸਾਈ ਮੋਟੀ ਹੁੰਦੀ ਹੈ ਜਾਂ ਬਰੀਕ? ਦੱਸ ਦਈਏ ਕਿ ਅਸੀਂ ਘਰਾਟ ਤੇ ਖੜੇ ਹਾਂ ਔਰ ਪਠਾਨਕੋਟ 'ਚ ਪੈਣ ਵਾਲਾ ਸਰਨਾ ਘਰਾਟ ਹੈ। ਔਰ ਇੱਥੇ ਅੱਜ ਜਦੋਂ ਜਾਣਕਾਰੀ ਮਿਲੀ ਆ ਕਿ ਬਹੁਤ ਵਧੀਆ ਘਰਾਟ ਆ ਔਰ ਲੰਬੇ ਸਮੇਂ ਤੋਂ ਅੰਗਰੇਜ਼ਾਂ ਦੇ ਵੇਲੇ ਦਾ, ਔਰ ਅੰਗਰੇਜ਼ਾਂ ਦੇ ਵੇਲੇ ਤੋਂ ਜਦੋਂ ਇਹ ਸਰਕਾਰ ਨੇ ਬਣਾਇਆ ਹੋਵੇਗਾ ਤਾਂ ਲੋਕਾਂ ਦੀ ਸਹੂਲਤ ਵਾਸਤੇ ਬਣਾਇਆ। ਕੀ ਲੋਕਾਂ ਨੂੰ ਸਹੂਲਤਾਂ ਅੱਜ ਨਹੀਂ ਚਾਹੀਦੀਆਂ? ਅੱਜ ਵੀ ਚਾਹੀਦੀਆਂ, ਲੇਕਿਨ ਸਾਡੀਆਂ ਸਤਾਰਾਂ ਸਾਲਾਂ ਦੀਆਂ ਰਾਜ ਕਰਨ ਵਾਲੀਆਂ ਸਰਕਾਰਾਂ ਵੱਲੋਂ ਇਹ ਸਹੂਲਤਾਂ ਬੰਦ ਕੀਤੀਆਂ ਗਈਆਂ, ਕਿਉਂਕਿ ਬਹੁਤ ਸਾਰੇ ਘਰਾਟ, ਜਿਵੇਂ ਭਰਾ ਨੇ ਦੱਸਿਆ ਕਿ ਬੰਦ ਪਏ ਨੇ, ਉਹਨਾਂ ਨੂੰ ਰਿਪੇਅਰ ਹੀ ਨਹੀਂ ਕੀਤਾ ਗਿਆ, ਉਹਨਾਂ ਨੂੰ ਕਿਸੇ ਠੇਕੇ ਤੇ ਜਾਂ ਟੈਂਡਰ ਤੇ ਨਹੀਂ ਦਿੱਤਾ ਗਿਆ। ਆਮ ਲੋਕ ਵੀ ਜਿਹੜੇ ਆ ਆਪਣੇ ਕੋਲੋਂ ਪੈਸਾ ਖਰਚ ਕੇ ਵੀ ਠੀਕ ਕਰਵਾ ਸਕਦੇ ਆ, ਲੇਕਿਨ ਸਰਕਾਰਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਸਰਕਾਰ ਆਪਣੇ ਪ੍ਰੋਜੈਕਟਾਂ ਵਿੱਚ ਪੈ ਗਈ ਜਿੱਥੋਂ ਮਾਲੀਆ ਵੱਧ ਆਉਂਦਾ ਔਰ ਉਹਨਾਂ ਵੱਲ ਚਲੀ ਗਈ। ਲੇਕਿਨ ਆਹ ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਇਹ ਖਤਮ ਹੋ ਗਈਆਂ, ਔਰ ਇਸੇ ਕਾਰਨਾਂ ਕਰਕੇ ਹੀ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਖਾਣ ਪਾਣ ਤੋਂ ਹੀ ਬਿਮਾਰੀਆਂ ਵੱਧਦੀਆਂ ਨੇ। ਔਰ ਇਸ ਕਰਕੇ ਭਰਾਵਾਂ ਨੇ ਜੋ ਜਾਣਕਾਰੀ ਦਿੱਤੀ ਹੈ ਬਹੁਤ ਵਧੀਆ ਲੱਗੀ, ਔਰ ਜਿਸ ਨੂੰ ਵੀ ਇਹ ਜਾਣਕਾਰੀ ਵਧੀਆ ਲੱਗੀ ਹੈ ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।